ਸਤਿਨਾਮ। ਬੋਲਣਾ ਜੀ ਸਦਾ ਸਤਿਨਾਮ। 35 ਅੱਖਰੀ ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਚੀਚਾ ਚਾਮ ਕਾ ਚੋਲਾ ਭਾਈ, ਨਾਮ ਬਿਨਾ ਕੁਛ ਕਾਮ ਨ ਆਈ। ਛਿਛਾ ਛਿਨ ਮੇ ਭਇਆ ਮਮੋਲਾ, ਅਮੀ ਸਰੋਵਰ ਦਿਆ ਝਕੋਲਾ। ਜੀਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸਤਿ ਕਾ। ਝੀਜਾ ਝਿਲਮਿਲ ਜੋਤ ਜਗਾਈ, ਅਲਖ ਪੁਰਸ਼ ਤਹਾਂ ਪਹੁੰਚਿਆਈ। ਝੀਝਾ ਜਾਣਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਝੀਝਾ ਜਾਣਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਸਤਿਨਾਮ। ਬੋਲਣਾ ਜੀ ਸਦਾ ਹੀ ਸਤਿਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਿਨਾਮ, ਸਦਾ ਹੀ ਸਤਿਨਾਮ।